ਸਭ ਤੋਂ ਪਹਿਲਾ ਸਵਾਲ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਮਹਿਲਾਂ ਦਾ ਕੀ ਨਾਮ ਸੀ, ਧਰਮ ਸੁਪਤਨੀ ਦਾ? ਮਾਤਾ ਖੀਵੀ ਜੀ। ਮਾਤਾ ਖੀਵੀ ਜੀ, ਬਿਲਕੁਲ ਸਹੀ ਜਵਾਬ ਦਿੱਤਾ। ਬਿਨਾਂ ਮਾਈਕ ਤੋਂ ਆਵਾਜ਼ ਆ ਗਈ ਹੈ, ਬਿਨਾਂ ਮਾਈਕ ਤੋਂ ਆਵਾਜ਼ ਆ ਗਈ ਹੈ। ਸਤਿਗੁਰਾਂ ਦੇ ਦੂਜੇ ਪਾਤਸ਼ਾਹ ਦੇ ਮਹਿਲਾਂ ਦਾ ਨਾਮ ਮਾਤਾ ਖੀਵੀ ਜੀ। ਇਹਨਾਂ ਨੂੰ ਇਨਾਮ ਦੇ ਕੇ ਆਓ ਜੀ, ਇਨਾਮ ਦੇ ਕੇ ਆਓ। ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਨੇ ਦਰਜ ਕੀਤੀ ਹੈ? ਆਪ ਨੂੰ ਪਤਾ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਪੰਜਵੇਂ ਪਾਤਸ਼ਾਹ ਨੇ ਕਰ ਦਿੱਤੀ ਤੇ ਨੌਵੇਂ ਪਾਤਸ਼ਾਹ ਦੀ ਬਾਣੀ ਬਾਅਦ ਦਰਜ ਹੋਈ ਹੈ। ਕਿਸ ਨੇ ਦਰਜ ਕੀਤੀ ਹੈ?
ਦਸਮ ਮਹਾਰਾਜ ਜੀ ਨੇ ਦਰਜ।
ਕਲਗੀਧਰ ਪਾਤਸ਼ਾਹ ਨੇ, ਦਸਮ ਪਾਤਸ਼ਾਹ ਨੇ ਦਰਜ ਕੀਤੀ ਹੈ। ਬਿਲਕੁਲ ਸਹੀ ਜਵਾਬ ਹੈ। ਬੋਲੇ ਸੋ ਨਿਹਾਲ। ਇਹ ਇਨਾਮ ਦਿਓ ਇਹਨਾਂ ਨੂੰ ਵੀਰ ਜੀ ਨੂੰ। ਅਗਲਾ ਸਵਾਲ ਹੈ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਨਾਮ ਕੀ ਸੀ? ਪਹਿਲਾ ਇੱਕ ਤਾਂ ਗੁਰੂ ਤੇਗ ਬਹਾਦਰ ਸਾਹਿਬ ਸਭ ਨੂੰ ਪਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਨਾਮ ਕੀ ਸੀ ਬਚਪਨ ਦਾ? ਲੱਕੀ ਜੀ, ਲੈ ਕੇ ਜਾਓ ਭਾਈ।
ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਂ ਤਿਆਗ ਮੱਲ।
ਬਿਲਕੁਲ ਸਹੀ, ਮਾਤਾ ਜੀ ਨੂੰ ਪੂਰਾ ਗਿਆਨ ਹੈ। ਬੋਲੇ ਸੋ ਨਿਹਾਲ। ਮਾਤਾ ਜੀ, ਨਾਮ ਦੇ ਕੇ ਆਓ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਨਾਮ ਤਿਆਗਮਲ ਜੀ। ਅਗਲਾ ਸਵਾਲ ਹੈ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸ਼ਹੀਦ ਹੋਣ ਵਾਲੇ ਤਿੰਨ ਸਿੱਖਾਂ ਦਾ ਨਾਮ ਦੱਸੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸ਼ਹੀਦ ਹੋਣ ਵਾਲੇ ਤਿੰਨ ਸਿੱਖਾਂ ਦਾ ਨਾਮ ਦੱਸੋ। ਲੱਕੀ ਵੀਰ ਜੀ, ਦੇਖੋ, ਵੰਡ ਵੰਡ ਕੇ ਪੁੱਛਿਓ ਸਵਾਲ।
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ।
ਭਾਈ ਨਹੀਂ, ਤਿੰਨੋਂ ਨਾਮ ਦੁਬਾਰਾ ਦੁਬਾਰਾ ਬੋਲੋ।
ਦਿਆਲਾ ਜੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਤਿੰਨ ਸਿੰਘਾਂ ਨੇ, ਤਿੰਨ ਸਿੱਖਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ ਸ਼ਹਾਦਤ ਪਾਈ ਹੈ। ਗੁਰੂ ਸਾਹਿਬ ਜੀ ਨੇ ਉਸ ਤੋਂ ਬਾਅਦ ਸ਼ਹਾਦਤ ਪਾਈ ਹੈ। ਬਿਲਕੁਲ ਸਹੀ ਜਵਾਬ। ਬੋਲੇ ਸੋ ਨਿਹਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਪ ਸਥਾਨ ਕਿਹੜਾ? ਤਪ ਸਥਾਨ ਜਿੱਥੇ ਗੁਰੂ ਸਾਹਿਬ ਨੇ ਭੋਰੇ ਬਹਿ ਕੇ ਤਪ ਕੀਤਾ, ਤਪ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਸ਼੍ਰੀ ਬਾਬਾ ਬਕਾਲਾ ਸਾਹਿਬ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਬਹੁਤ ਲੰਮਾ ਸਮਾਂ ਗੁਰੂ ਸਾਹਿਬ ਨੇ ਉੱਥੇ ਤਪ ਕੀਤਾ। ਬੋਲੇ ਸੋ ਨਿਹਾਲ। ਅਗਲਾ ਸਵਾਲ ਹੈ, ਗੁਰਮੁਖੀ ਲਿਪੀ ਦੀ ਘਾੜਤ ਕਿਸ ਨੇ ਕੱਢੀ ਹੈ? ਇੱਕ ਤਾਂ ਹੈਗਾ ਪੰਜਾਬੀ ਬੋਲੀ, ਪੰਜਾਬੀ ਬੋਲੀ ਦੀ ਜਿਹੜੀ ਲਿਪੀ ਹੈ ਉਹ ਹੈ ਗੁਰਮੁਖੀ। ਗੁਰਮੁਖੀ ਲਿਪੀ ਦੀ ਘਾੜਤ ਕਿਹਨੇ ਕੱਢੀ ਹੈ? ਗੁਰਮੁਖੀ ਲਿਪੀ ਦੀ ਘਾੜਤ ਕਿਹਨੇ ਕੱਢੀ ਹੈ? ਲੱਕੀ, ਲੈ ਕੇ ਜਾਓ ਮਾਈਕ ਪਿੱਛੇ।
ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਨੇ।
ਬਿਲਕੁਲ ਸਹੀ ਜਵਾਬ ਹੈ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸੱਚਾ ਪਾਤਸ਼ਾਹ ਜੀ ਨੇ ਗੁਰਮੁਖੀ ਲਿਪੀ ਦੀ ਘਾੜਤ ਘੜੀ। ਪੰਜਾਬੀ ਬੋਲੀ ਤੇ ਗੁਰੂ ਸਾਹਿਬਾਨਾਂ ਤੋਂ ਪਹਿਲੇ ਵੀ ਸੀ, ਪਰ ਗੁਰਮੁਖੀ ਲਿਪੀ ਨਹੀਂ ਸੀ। ਗੁਰਮੁਖੀ ਲਿਪੀ ਦੀ ਦੇਣ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਹੈ, ਬਹੁਤ ਵੱਡੀ ਘਾਲਣਾ। ਤੇ ਜਦੋਂ ਅਸੀਂ ਗੁਰਬਾਣੀ ਦੇ ਅੱਖਰ ਦੇਖੀਏ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਯਾਦ ਸਾਨੂੰ ਆਉਣੀ ਚਾਹੀਦੀ ਹੈ। ਬਹੁਤ ਸਹੀ ਜਵਾਬ ਹੈ ਜੀ। ਅਗਲਾ ਸਵਾਲ ਹੈ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਦਾ ਕੀ ਨਾਮ ਸੀ? ਦਮਦਮੀ ਟਕਸਾਲ ਦੇ ਪਹਿਲੇ ਮੁਖੀ ਦਾ ਨਾਮ। ਲੱਕੀ ਜੀ ਧਿਆਨ ਦਿਓ, ਵੰਡੋ ਸਵਾਲ, ਉਧਰ ਦਿਓ, ਪੁੱਛੋ, ਇੱਧਰ ਪਿੱਛੇ ਦੇਖੋ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਦਾ ਨਾਮ?
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਿਲਕੁਲ ਸਹੀ ਜਵਾਬ ਹੈ। ਇਹ ਪਹਿਲੇ ਜਥੇਦਾਰ ਦਮਦਮੀ ਟਕਸਾਲ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਨਾਮ ਦਿਓ ਵੀਰ ਜੀ ਨੂੰ। ਇਹਦੇ ਨਾਲ ਹੀ ਜੁੜਦਾ ਜੁੜਿਆ ਹੋਇਆ ਸਵਾਲ ਹੈ, ਪਹਿਲੇ ਜਥੇਦਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਦਾ ਨਾਮ ਦੱਸੋ। ਚੌਦ੍ਹਵੇਂ ਮੁਖੀ ਦਾ, ਬੜੇ ਸਤਿਕਾਰ ਦੇ ਨਾਲ ਨਾਮ ਲੈਣਾ, ਬੜੇ ਸਤਿਕਾਰ ਦੇ ਨਾਲ। ਚੌਦ੍ਹਵੇਂ ਜਥੇਦਾਰ ਦਾ ਨਾਮ।
ਇੱਧਰ ਬਾਬਾ ਜੀ, ਇੱਧਰ।
ਇਹ ਬੱਚੀ ਕੋਲ ਪੁੱਛੋ ਜੀ।
ਸਰਦਾਰ ਜਰਨੈਲ ਸਿੰਘ ਜੀ।
ਕੀ? ਹਾਂ, ਚਲੋ ਜਵਾਬ ਸਹੀ ਹੈ, ਪਰ ਇਹ ਜਵਾਬ ਨਾਲ ਸਤਿਕਾਰ ਨਾਲ ਪੂਰਾ ਨਾਮ ਲੈਣਾ। ਮਰਦੇ ਮੁਜਾਹਿਦ ਧੰਨ ਧੰਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ।
ਬੋਲੇ ਸੋ ਨਿਹਾਲ ਸਾਤ।
ਇਸ ਤਰ੍ਹਾਂ ਨਾਮ ਲਈਦਾ ਬਾਬਾ ਜੀ ਦਾ। ਮਰਦੇ ਮੁਜਾਹਿਦ ਧੰਨ ਧੰਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਚੌਦ੍ਹਵੇਂ ਮੁਖੀ ਦਮਦਮੀ ਟਕਸਾਲ ਦੇ। ਹੁਣ ਦੇਖੋ, ਸਰਕਾਰ ਦੇ ਖਰੀਦੇ ਮੀਡੀਆ ਨੇ ਉਹਨਾਂ ਦਾ ਭੰਡੀ ਪ੍ਰਚਾਰ ਬਹੁਤ ਕੀਤਾ, ਬੜਾ ਭੰਡੀ ਪ੍ਰਚਾਰ ਕੀਤਾ ਉਹਨਾਂ ਦਾ, ਇੱਥੇ ਤੱਕ ਭੰਡੀ ਪ੍ਰਚਾਰ ਕੀਤਾ, ਲੋਕਾਂ ਨੇ ਅੱਤਵਾਦੀ ਸਮਝ ਲਿਆ। ਪਰ ਮੈਂ ਉਹਨਾਂ ਦਾ ਜੀਵਨ ਦੇਖਿਆ, ਪੂਰਨ ਬ੍ਰਹਮ ਗਿਆਨੀ ਸੀ। ਧਿਆਨ ਨਾਲ ਸੁਣਿਓ, ਪੂਰਨ ਬ੍ਰਹਮ ਗਿਆਨੀ। ਉੱਨੀ ਸੌ ਬਿਆਸੀ ਦੀ ਗੱਲ ਹੈ, ਉੱਨੀ ਸੌ ਬਿਆਸੀ ਦੀ, ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਦੀ। ਮੈਂ ਦਾਸ ਉਹਨਾਂ ਦਾ ਦਰਸ਼ਨ ਕਰਨ ਗਿਆ ਤੇ ਉਹਨਾਂ ਨੇ ਮੈਨੂੰ ਪ੍ਰਸਾਦ ਦਿੱਤਾ। ਮੈਂ ਹੱਥ ਕਰਕੇ ਲੈਣਾ ਹੀ ਸੀ ਤੇ ਕਹਿੰਦਾ, ਪੁੱਤਰਾ, ਇਸ ਟਾਈਮ ਤੇ ਤੇਰੇ ਹੱਥ ਇੰਜ ਨੇ ਨਾ, ਪਰ ਯਾਦ ਰੱਖੀ, ਗੁਰੂ ਨਾਨਕ ਨੇ ਸਾਰੀ ਉਮਰ ਤੇਰਾ ਹੱਥ ਇੰਜ ਰੱਖਣਾ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਬਚਨ ਸੀ। ਉਹਨਾਂ ਨੇ ਪ੍ਰਸ਼ਾਦ ਦਿੱਤਾ, ਮੈਂ ਇੰਜ ਕਰਕੇ ਪ੍ਰਸ਼ਾਦ ਲਿਆ, ਜੋ ਪ੍ਰਸ਼ਾਦ ਲੈਣ ਦੀ ਮਰਿਆਦਾ ਹੈ। ਮੈਨੂੰ ਕਹਿੰਦੇ, ਸਿੰਘਾ, ਇਸ ਟਾਈਮ ਤੇ ਤੇਰੇ ਹੱਥ ਇੰਜ ਨੇ ਨਾ, ਪਰ ਯਾਦ ਰੱਖੀ, ਗੁਰੂ ਨਾਨਕ ਨੇ ਸਾਰੀ ਉਮਰ ਤੇਰੇ ਹੱਥ ਇੰਜ ਰੱਖਣੇ ਨੇ। ਦੇਖੋ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਉਹਨਾਂ ਦੇ ਬਚਨ ਵਰਤ ਰਹੇ ਨੇ ਤੇ ਸਾਲ ਦੇ ਤਿੰਨ ਸਮਾਗਮ ਨੇ, ਬਹੁਤ ਬੇਅੰਤ ਕਾਰਜ ਗੁਰੂ ਸਾਹਿਬ ਕਰਵਾ ਰਹੇ ਨੇ ਤੇ ਉਹਨਾਂ ਦੇ ਬਚਨ ਯਾਦ ਆਉਂਦੇ ਨੇ। ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ, ਜਿਨ੍ਹਾਂ ਦਾ ਇੱਕ ਇੱਕ ਬਚਨ ਅੱਜ ਤੱਕ ਵਰਤਦਾ, ਚੌਦਾਂ ਮੁਖੀ ਦਮਦਮੀ ਟਕਸਾਲ ਦੇ। ਅਗਲਾ ਸਵਾਲ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਦੋਹਿਤਾ ਬਾਣੀ ਕਾ ਬੋਹਿਤਾ ਇਹ ਵਰ ਕਿਸ ਨੂੰ ਦਿੱਤਾ? ਦੋਹਿਤਾ ਬਾਣੀ ਕਾ ਬੋਹਿਤਾ, ਦੋਹਿਤਾ ਬਾਣੀ ਕਾ ਬੋਹਿਤਾ।
ਗੁਰੂ ਅਰਜਨ ਦੇਵ ਜੀ ਨੇ।
ਬਿਲਕੁਲ ਸਹੀ ਜਵਾਬ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਬਚਨ ਦਿੱਤਾ, ਵਰ ਦਿੱਤਾ, ਦੋਹਿਤਾ ਬਾਣੀ ਕਾ ਬੋਹਿਤਾ। ਬੋਹਿਤਾ ਕਹਿੰਦੇ ਜਹਾਜ਼ ਨੂੰ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵਿੱਚ ਸਭ ਤੋਂ ਵੱਧ ਬਾਣੀ ਕਿਸ ਦੀ ਦਰਜ ਹੈ? ਸਭ ਤੋਂ ਵੱਧ ਬਾਣੀ ਕਿਸ ਦੀ ਦਰਜ ਹੈ? ਸਭ ਤੋਂ ਵੱਧ। ਚਲੋ ਤੁਸੀਂ ਪੁੱਛੇ ਬਗੈਰ ਦੱਸ ਸਕਦੇ।
ਗੁਰੂ ਅਰਜਨ ਦੇਵ ਜੀ।
ਗੁਰੂ ਅਰਜਨ ਦੇਵ ਸਾਹਿਬ ਪੰਜਵੇਂ ਪਾਤਸ਼ਾਹ ਦੀ ਬਾਣੀ ਸਭ ਤੋਂ ਵੱਧ ਦਰਜ ਹੈ, ਸਭ ਤੋਂ ਵੱਧ ਦਰਜ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ। ਬੋਲੇ ਸੋ ਨਿਹਾਲ। ਦੋ ਸਵਾਲ ਬਾਕੀ ਨੇ ਤੇ ਸੌਖੇ ਸੌਖੇ ਸਵਾਲ ਦਾਸ ਕਰੇਗਾ। ਇਹ ਬੜੇ ਛੋਟੇ ਛੋਟੇ ਭੁਜੰਗੀ ਬੈਠੇ ਨੇ, ਇਹਨਾਂ ਦੇ ਮਤਲਬ ਦਾ ਸਵਾਲ ਦਾਸ ਕਰ ਰਿਹਾ। ਪੁੱਛੇ ਵੀ ਛੋਟੇ ਬੱਚੇ ਬੱਚਿਆਂ ਕੋਲ ਜਾਣਗੇ। ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਦੱਸਣੇ ਨੇ। ਪੰਜ ਨਹੀਂ ਗੁੱਡੀ ਤੇਰਾ ਹੋ ਗਿਆ ਬੇਟੇ ਨਾਮ। ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਤੇ ਸੀਰੀਅਲ ਦੇ ਨਾਲ, ਸੀਰੀਅਲ ਦੇ ਨਾਲ ਦੱਸੋ। ਜਿੰਨੇ ਪਿਆਰੇ ਨੇ ਪਹਿਲੇ ਸੀਸ ਭੇਟ ਕੀਤਾ, ਸਭ ਤੋਂ ਪਹਿਲੇ ਉਹਦਾ ਨਾਮ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ। ਜੇ ਬੱਚਾ ਕੋਈ ਜਵਾਬ ਨਹੀਂ ਦੇ ਰਿਹਾ, ਵੱਡੇ ਕੋਲ ਪੁੱਛ ਸਕਦੇ ਹੋ। ਪਿੱਛੇ ਲੈ ਜਾਓ ਮਾਈਕ, ਲੱਕੀ ਜੀ ਪਿੱਛੇ ਲੈ ਜਾਓ। ਅਰੋੜਾ ਸਾਹਿਬ ਕਰੇ ਇਧਰ ਆ ਜਾਓ। ਪੰਜ ਪਿਆਰੇ ਸਾਹਿਬਾਨਾਂ ਦੇ ਨਾਮ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਬੋਲੇ ਸੋ ਨਿਹਾਲ। ਅਖੀਰਲਾ ਸਵਾਲ ਹੀ ਬਹੁਤ ਸੌਖਾ ਸਵਾਲ ਹੈ, ਚਾਰ ਸਾਹਿਬਜ਼ਾਦਿਆਂ ਦੇ ਨਾਮ। ਇਹ ਸਵਾਲ ਮੈਂ ਭੁਜੰਗੀਆਂ ਨੂੰ ਧਿਆਨ ਹੀ ਰੱਖ ਕੇ ਪੁੱਛ ਰਿਹਾ, ਭੁਜੰਗੀਆਂ ਨੂੰ, ਪਰ ਭੁਜੰਗੀ ਜ਼ਿਆਦਾ ਛੋਟੇ ਬੈਠੇ ਨੇ, ਸੋ ਕਿਸੇ ਕੋਲ ਮਰਜ਼ੀ ਪੁੱਛ ਲਓ। ਲੱਕੀ ਵੀਰ ਜੀ ਪੁੱਛੋ, ਅਖੀਰਲਾ ਸਵਾਲ ਹੈ, ਚਾਰ ਸਾਹਿਬਜ਼ਾਦਿਆਂ ਦੇ ਨਾਮ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਪਰ ਜਿਹੜਾ ਤੀਜੇ ਸਾਹਿਬਜ਼ਾਦੇ ਦਾ ਨਾਮ ਲਿਆ ਨਾ, ਭਾਈ ਜੋਰਾਵਰ ਸਿੰਘ, ਜੋਰਾਵਰ ਨਹੀਂ ਹੈਗਾ, ਜੋਰਾਵਰ। ਜਿਵੇਂ ਹੁੰਦਾ ਨਾ ਤਾਕਤਵਰ, ਜਿਹਦੇ ਬੜੀ ਤਾਕਤ ਉਹਨੂੰ ਕਹਿੰਦੇ ਤਾਕਤਵਰ, ਉਸੇ ਜਿਹਦੇ ਜ਼ੋਰ ਹੈ ਉਹਨੂੰ ਕਹਿੰਦੇ ਜੋਰਾਵਰ। ਤੇ ਗੁਰੂ ਸਾਹਿਬ ਨੇ ਵਰ ਦਿੱਤੇ ਨੇ ਨਾਮਾਂ ਦੇ ਰੂਪ ਵਿੱਚ ਜੋਰਾਵਰ। ਸੋ ਬਿਲਕੁਲ ਸਹੀ ਜਵਾਬ ਹੈ ਜੀ। ਸੋ ਨਿਹਾਲ।